ਦੋਸਤੋ, ਲੰਘੇ ਹਫਤੇ ENGLAND OLDBURY ਦੇ ਵਿੱਚ ਇੱਕ ਬੜੀ ਹੀ ਮੰਦਭਾਗੀ ਘਟਨਾ ਵਾਪਰੀ, ਜਦੋਂ ਸਾਡੀ ਇੱਕ ਸਿੱਖ ਬੱਚੀ ਦੇ ਨਾਲ ਬਲਾਤਕਾਰ ਦੀ ਘਟਨਾ, ਰੇਪ ਦੀ ਘਟਨਾ ਸਾਹਮਣੇ ਆਉਂਦੀ ਆ ਤੇ ਉਹ ਵੀ ਨਸਲਵਾਦੀ ਟਿੱਪਣੀਆਂ ਉਹਦੇ ਤੇ ਕੀਤੀਆਂ ਗਈਆਂ ਕਿ ਮਤਲਬ ਇਹ ਕਿ ਵੀ ਉਹਨੂੰ ਕਿਹਾ ਗਿਆ ਕਿ ਤੂੰ ਇਸ ਕੰਟਰੀ ਦੀ ਨਹੀਂ ਹੈਗੀ, ਤੂੰ ਇੱਥੋਂ ਚਲੀ ਜਾ। ਸਾਡੀ ਜਿਹੜੀ ਇਹ ਬੱਚੀ ਸੀਗੀ, ਆਬਵੀਅਸਲੀ ਉਹਦੀ ਆਇਡੈਂਟੀਫਿਕੇਸ਼ਨ ਤਾਂ ਜਿਹੜੀ ਆ ਜ਼ਾਹਿਰ ਜਿਹੀ ਗੱਲ ਹੈ ਕਿ ਨਹੀਂ ਜ਼ਾਹਰ ਕਰਨੀ ਆਪਾਂ, ਤੇ ਨਾ ਹੀ ਉਹਦੀ ਕੀਤੀ ਗਈ ਆ ਹਜੇ ਤੱਕ ਵੀ ਕਿਤੇ ਵੀ, ਤੇ ਇਹ ਆਬਵੀਅਸਲੀ ਇੱਥੇ ਦਾ ਲਾਅ ਵੀ ਆ ਇਹ। ਤੇ ਉਹ ਜਿਹੜੀ ਸਾਡੀ ਬੱਚੀ ਆ ਜੀ, ਉਹਦੀ ਉਮਰ ਕੋਈ ਉਹ ਆਪਣੀ ਉਮਰ ਦੇ ਵੀਹਵੇਂ ਅੰਕ ਦੇ ਵਿੱਚ ਦੱਸੀ ਜਾ ਰਹੀ ਆ ਕਿ ਵੀਹ ਪਲੱਸ ਹੋਊਗੀ, ਕਿ ਇੱਕੀਆਂ ਦੀ ਜਾਂ ਬਾਈਆਂ ਦੀ, ਜਿੰਨੇ ਕੁ ਦੀ ਵੀ ਉਹ ਸਾਡੀ ਧੀ ਜਾਂ ਭੈਣ ਹੋਊਗੀ। ਸੋ ਉਹ ਆਪਣੇ ਕੰਮ ਤੇ ਜਾ ਰਹੀ ਸੀਗੀ, ਸਵੇਰੇ ਦਾ ਟਾਈਮ ਸੀਗਾ ਜੀ, ਤੇ ਉਹ ਜਦੋਂ ਅੱਠ ਵਜੇ ਦੇ ਹਿਸਾਬ ਦੇ ਨਾਲ ਟਾਈਮ ਸੀਗਾ, ਤੇ ਉਹ ਜਦੋਂ ਕੰਮ ਤੇ ਜਾ ਰਹੀ ਸੀਗੀ ਤੇ ਉਹਦੇ ਨਾਲ ਇਹ ਜਿਹੜੇ ਦੋ ਜਾਣੇ ਸੀਗੇ, ਇਹਨਾਂ ਨੇ ਉਹਨੂੰ ਜਿਹੜਾ ਰੇਸ਼ੀਅਲੀ ਜਿਹੜਾ ਉਹਦੇ ਤੇ ਅਟੈਕ ਕੀਤਾ। ਸੋ ਜੇਕਰ ਆਪਾਂ ਦੇਖੀਏ ਤਾਂ ਹਜੇ ਤੱਕ ਦੀਆਂ ਜਿਹੜੀਆਂ ਜਾਣਕਾਰੀਆਂ ਨੇ ਇਸ ਸਮੇਂ ਤੱਕ, ਮੈਂ ਬੀਬੀਸੀ News ਦੀ ਜਿਹੜੀ ਰਿਪੋਰਟ ਦੇਖ ਰਿਹਾ ਕਿ ਪੁਲਿਸ ਵੀ ਇਸ ਘਟਨਾ ਨੂੰ ਰੇਸ਼ੀਅਲੀ ਐਗਰੀਵੇਟਡ ਮੰਨ ਰਹੀ ਆ, ਵੀ ਨਸਲਵਾਦੀ ਇੱਕ ਘਟਨਾ ਜਿਹੜੀ ਇਹ ਹੋਈ ਆ। ਇੱਕ ਤਾਂ ਜਿਵੇਂ ਮੈਂ ਕਿਹਾ ਕਿ ਜੀ ਇਹ ਟੇਮ ਰੋਡ ਇਨ OLDBURY ਦੀ ਘਟਨਾ ਹੈ, ਵੈਸਟ ਮਿਡਲੈਂਡਸ ਦੇ ਵਿੱਚ, ਤੇ ਪੁਲਿਸ ਨੇ ਵੀ ਇਹ ਗੱਲ ਕਹੀ ਆ, ਜਿਹੜੀ ਬੀਬੀਸੀ News ਰਿਪੋਰਟ ਕਰ ਰਿਹਾ, ਕਿ ਉਹ ਜਿਹੜੇ ਆਦਮੀਆਂ ਨੇ, ਦੋ ਜਾਣਿਆਂ ਨੇ ਇਹ ਕਾਰਾ ਕੀਤਾ, ਉਹਨਾਂ ਦੇ ਵੱਲੋਂ ਇਸ ਹਮਲੇ ਦੇ ਦੌਰਾਨ ਰੇਸਿਸਟ ਅਟੈਕ ਵੀ ਜਿਹੜੇ ਆ ਉਹ ਕੀ ਰੇਸਿਸਟ ਰਿਮਾਰਕ ਵੀ ਜਿਹੜੇ ਆ ਉਹ ਕੀਤੇ ਗਏ। ਇਹ ਸਾਡੀ ਇਸ ਭੈਣ ਨੇ ਗੱਲ ਕਹੀ ਆ ਜੀ ਕਿ ਮੈਂ ਚਾਹੂੰਗੀ ਕਿ ਕਦੇ ਵੀ ਕਿਸੇ ਦੇ ਨਾਲ ਇਸ ਤਰੀਕੇ ਦੀ ਕੋਈ ਵੀ ਕਦੇ ਵੀ ਘਟਨਾ ਨਾ ਹੋਵੇ। ਮੈਂ ਤਾਂ ਕੁਝ ਵੀ ਗਲਤ ਨਹੀਂ ਸੀ ਕੀਤਾ, ਮੈਂ ਸਿਰਫ ਆਪਣੇ ਕੰਮ ਤੇ ਜਾ ਰਹੀ ਸੀਗੀ ਤੇ ਜਦੋਂ ਮੇਰੇ ਨਾਲ ਜਿਹੜਾ ਇਸ ਤਰੀਕੇ ਦਾ ਕਾਰਾ ਉਹਨਾਂ ਨੇ ਕੀਤਾ। ਤੇ ਡੈਫੀਨਿਟਲੀ ਉਹਨੇ ਕਿਹਾ ਕਿ ਅਸੀਂ ਬਹੁਤ ਬੁਰੇ ਤਰੀਕੇ ਨਾਲ ਇਹਦੇ ਨਾਲ ਪ੍ਰਭਾਵਿਤ ਹੋਏ ਹਾਂ। ਮੈਨੂੰ ਲੱਗਦਾ ਜਿਹੜਾ ਜਿਹੜਾ ਗੱਲ ਇਹ ਸੁਣਦਾ, ਸਾਰੇ ਬੁਰੇ ਤਰੀਕੇ ਨਾਲ ਇਸ ਚੀਜ਼ ਨਾਲ ਪ੍ਰਭਾਵਿਤ ਹੁੰਦੇ ਜਦੋਂ ਸਾਡੀ ਧੀ ਭੈਣ ਤੇ ਇਸ ਤਰੀਕੇ ਦਾ ਕੋਈ ਵੀ ਜਿਹੜਾ ਹਮਲਾ ਹੁੰਦਾ ਜਦੋਂ ਵੀ। ਸੋ ਕੱਲ ਆਪਣੇ ਜੀ ਜਿਹੜਾ ਸਮੈਦਿਕ ਗੁਰਦੁਆਰੇ ਤੋਂ ਲੈ ਕੇ ਤੇ ਜਿੱਥੇ ਇਹ ਘਟਨਾ ਹੋਈ ਆ ਉੱਥੇ ਤੱਕ ਇੱਕ ਆਪਣੇ ਜਿਹੜਾ ਲੋਕਾਂ ਦੇ ਵੱਲੋਂ ਆਪਣੇ ਇਹਨਾਂ ਦੇ ਵੱਲੋਂ ਪ੍ਰਦਰਸ਼ਨ ਵੀ ਕੀਤਾ ਗਿਆ, ਪ੍ਰੋਟੈਸਟ ਵੀ ਕੀਤਾ ਗਿਆ, ਤੇ ਸਾਰਿਆਂ ਨੇ ਜਿਹੜਾ ਜਿੰਨੇ ਵੀ ਉੱਥੇ ਪ੍ਰਦਰਸ਼ਨਕਾਰੀ ਸੀਗੇ ਸਾਰਿਆਂ ਨੇ ਕਿਹਾ ਕਿ ਅਸੀਂ ਆਪਣੀ ਇਸ ਬੱਚੀ ਦੇ ਨਾਲ ਆ ਤੇ ਸਾਰੇ ਜਾਣੇ ਅਸੀਂ ਡੈਫੀਨਿਟਲੀ ਪੂਰੀ ਕਮਿਊਨਿਟੀ ਆਪਣੀ ਇਸ ਭੈਣ ਦੇ ਨਾਲ, ਇਸ ਬੱਚੀ ਦੇ ਅਸੀਂ ਨਾਲ ਆ ਜੀ। ਤੇ ਜਿੱਥੇ ਤੱਕ ਵੀ ਜਿਹੜੀ ਆਪਾਂ ਸਾਰੇ ਇਹ ਕੋਸ਼ਿਸ਼ ਕਰੀਏ, ਤੁਸੀਂ ਵੀ ਜਿੱਥੇ ਤੱਕ ਇਹ ਗੱਲ ਪਹੁੰਚਾਈਏ ਕਿ ਇਹ ਜਿਹੜੇ ਜਿਨ੍ਹਾਂ ਦੇ ਵੱਲੋਂ ਇਹ ਜਿਹੜੇ ਜਿਨ੍ਹਾਂ ਨੇ ਇਹ ਕਾਰਾ ਕੀਤਾ ਉਹਨਾਂ ਨੂੰ ਹਰ ਹਾਲਤ ਦੇ ਵਿੱਚ ਸਜ਼ਾ ਜਿਹੜੀ ਆ ਉਹ ਮਿਲਣੀ ਚਾਹੀਦੀ ਆ। ਜਿਹੜੇ ਸਿੱਖ ਫੈਡਰੇਸ਼ਨ ਯੂਕੇ ਆ, ਜਿਨ੍ਹਾਂ ਦੇ ਵੱਲੋਂ ਲਗਾਤਾਰ ਇਸ ਬੱਚੀ ਦੀ ਜਿਹੜੀ ਆ ਮਦਦ ਵੀ ਕੀਤੀ ਜਾ ਰਹੀ ਆ, ਤੇ ਉਹਨਾਂ ਨੇ ਦੱਸਿਆ ਕਿ ਬਈ ਸਿੱਖ ਫੈਡਰੇਸ਼ਨ ਯੂਕੇ ਨੇ ਇਹ ਗੱਲ ਦੱਸੀ ਆ ਕਿ ਜਿਹੜੇ ਹਮਲਾਵਰ ਸੀਗੇ ਉਹ ਇਸ ਬੱਚੀ ਨੂੰ ਲਗਾਤਾਰ ਇਹ ਗੱਲ ਕਹਿ ਰਹੇ ਸੀਗੇ ਕਿ ਤੂੰ ਇਸ ਕੰਟਰੀ ਦੀ ਨਹੀਂ ਹੈਗੀ, ਇੱਥੋਂ ਚਲੀ ਜਾ, ਇਸ ਮੁਲਕ ਦੇ ਵਿੱਚੋਂ ਨਿਕਲ ਜਾ, ਤੂੰ ਇਸ ਮੁਲਕ ਦੀ ਨਹੀਂ ਹੈਗੀ। ਸੋ ਇਹ ਜਿਹੜੀਆਂ ਕੁਝ ਕੁ ਜਿਹੜੀਆਂ ਉਹਨਾਂ ਨੇ ਜਾਣਕਾਰੀਆਂ ਦਿੱਤੀਆਂ ਸੀਗੀਆਂ, ਹਾਲਾਂਕਿ ਇਹਨਾਂ ਇਹਦੇ ਵਿੱਚੋਂ ਇੱਕ ਦੀ ਗ੍ਰਿਫਤਾਰੀ ਦੀ ਵੀ ਖਬਰ ਸਾਹਮਣੇ ਆ ਰਹੀ ਆ, ਪਰ ਜਿਹੜੀਆਂ ਜਾਣਕਾਰੀਆਂ ਪੁਲਿਸ ਨੇ ਦਿੱਤੀਆਂ ਜੀ ਉਹਦੇ ਵਿੱਚੋਂ ਇੱਕ ਤਾਂ ਆਦਮੀ ਉਹਨਾਂ ਨੇ ਦੱਸਿਆ ਕਿ ਗੋਰੇ ਰੰਗ ਦਾ ਸੀਗਾ, ਵਾਈਟ ਸੀਗਾ ਤੇ ਸ਼ੇਵਡ ਹੈੱਡ ਸੀਗਾ, ਤੇ ਚੰਗਾ ਤਕੜਾ ਜਿਹੜਾ ਹੈਵੀ ਬਿਲਡ ਸੀਗਾ। ਐਂਡ ਤੇ ਉਹਨੇ ਦੱਸਦੇ ਆ ਕਿ ਇੱਕ ਇੱਕ ਡਾਰਕ ਕਲਰ ਦੀ ਸਵੈਟ ਸ਼ਰਟ ਪਾਈ ਹੋਈ ਸੀਗੀ, ਗਲਵਜ਼ ਪਾਏ ਹੋਏ ਸੀਗੇ। ਜਿਹੜਾ ਦੂਸਰਾ ਆਦਮੀ ਸੀਗਾ ਉਹ ਵੀ ਵਾਈਟ ਸੀਗਾ ਤੇ ਉਹਨੇ grey top with silver zip ਜਿਹੜਾ ਉਹ ਪਾਇਆ ਹੋਇਆ ਸੀਗਾ ਜਦੋਂ ਉਹਨੇ ਇਸ ਸਾਡੀ ਭੈਣ ਦੇ ਉੱਤੇ ਅਟੈਕ ਕੀਤਾ। ਐਂਡ ਜਿਹੜੀ ਵਿਕਟਮ ਹੈ, ਪੀੜਤਾ ਸਾਡੀ ਇਹ ਬੱਚੀ ਆ, ਇਹਨੇ ਵੀ ਕਿਹਾ ਕਿ ਪੁਲਿਸ ਦੇ ਵੱਲੋਂ ਵੀ ਜਿਹੜੀ ਆ ਪੂਰੀ ਜਿੰਨੇ ਉਹ ਕਰ ਸਕਦੇ ਆ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਆ ਵੀ ਜਿਨ੍ਹਾਂ ਨੇ ਵੀ ਇਹ ਕਾਰਾ ਕੀਤਾ ਉਹਨਾਂ ਨੂੰ ਫੜਿਆ ਜਾਵੇ। ਬੱਚੀ ਨੇ ਵੀ ਇਹ ਗੱਲ ਕਹੀ ਆ ਕਿ ਮੈਂ ਇਹ ਉਮੀਦ ਕਰਦੀ ਆ ਸੱਚੇ ਦਿਲੋਂ ਕਿ ਜਿਨ੍ਹਾਂ ਨੇ ਵੀ ਕੀਤਾ ਜਲਦੀ ਤੋਂ ਜਲਦੀ ਉਹ ਫੜ ਉਹਨਾਂ ਨੂੰ ਫੜਿਆ ਜਾਵੇ ਤਾਂ ਕਿ ਕਿਸੇ ਹੋਰ ਦੇ ਨਾਲ ਇਸ ਤਰੀਕੇ ਦੀ ਘਟਨਾ ਨਾ ਹੋਵੇ। ਹੁਣ ਇਹ ਕੁਝ ਸਮਾਂ ਪਹਿਲਾਂ ਦੀ ਹੀ ਜਿਹੜੀ ਰਿਪੋਰਟ ਮੈਂ ਦੇਖ ਰਿਹਾ, ਬੀਬੀਸੀ ਦੀ ਰਿਪੋਰਟ ਵੀ, ਇਹ ਵੀ ਇਹ ਵੀ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਬਈ ਇੱਕ ਆਦਮੀ ਨੂੰ ਪੁਲਿਸ ਦੇ ਵੱਲੋਂ ਰੇਪ ਦੇ ਸਸਪੀਸ਼ਨ ਦੇ ਵਿੱਚ, ਸਸਪੀਸ਼ਨ ਆਫ ਰੇਪ, ਰੇਪ ਦੇ ਸ਼ੱਕ ਦੇ ਵਿੱਚ ਜਿਹੜਾ ਗ੍ਰਿਫਤਾਰ ਕੀਤਾ ਗਿਆ ਤੇ ਇਹ ਉਸੇ ਘਟਨਾ, ਇਹ ਜਿਹੜੀ ਆਪਣੇ ਟੇਮ ਰੋਡ OLDBURY ਵਾਲੀ ਜਿਹੜੀ ਘਟਨਾ ਆ ਉਹਦੇ ਸਬੰਧ ਦੇ ਵਿੱਚ ਵੈਸਟ ਮਿਡਲੈਂਡ ਪੁਲਿਸ ਨੇ ਇਹ ਗੱਲ ਕਹੀ ਆ ਕਿ ਇਹ ਆਦਮੀ ਜਿਹੜਾ ਆਪਣੀ ਉਮਰ ਦੇ ਕਹਿ ਲਓ ਕਿ ਤੀਸਰੇ ਤੀਹਵਿਆਂ ਦੇ ਵਿੱਚ ਹੈਗਾ ਤੇ ਇਹਨੂੰ ਐਤਵਾਰ ਸ਼ਾਮ ਨੂੰ ਡੀਟੇਨ ਕੀਤਾ ਗਿਆ ਸੀਗਾ ਤੇ ਇਹ ਕਸਟਡੀ ਦੇ ਵਿੱਚ ਹੀ ਆ। ਇਹ ਜਦੋਂ ਦੀ ਵੀ ਇਹ ਕੁਝ ਮੇਰਾ ਖਿਆਲ ਕੁਝ ਘੰਟੇ ਪਹਿਲਾਂ ਦੀ ਹੀ ਖਬਰ ਜਿਹੜੀ ਮੈਂ ਬੀਬੀਸੀ ਤੋਂ ਦੇਖੀ ਆ ਕਿ ਇਹ ਸੰਡੇ ਈਵਨਿੰਗ ਨੂੰ ਡਿਟੇਨ ਕਰਕੇ ਇਹਨੂੰ ਕਸਟਡੀ ਦੇ ਵਿੱਚ ਰੱਖਿਆ ਗਿਆ। ਚੀਫ ਸੁਪਰੀਡੈਂਟ ਕਿਮ ਮੈਡਲ ਨੇ ਕਹੀ ਆ ਕਿ ਇੱਕ ਇਸ ਕੇਸ ਦੇ ਵਿੱਚ ਇਨਵੈਸਟੀਗੇਸ਼ਨ ਦੇ ਵਿੱਚ ਇੱਕ ਬਹੁਤ ਵੱਡੀ ਡਿਵੈਲਪਮੈਂਟ ਆ। ਅਸੀਂ ਭਾਈਚਾਰੇ ਕਮਿਊਨਿਟੀ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਦੇ ਵੱਲੋਂ ਲਗਾਤਾਰ ਸਾਡੀ ਸਹਾਇਤਾ ਕੀਤੀ ਜਾ ਰਹੀ ਆ। ਇਹਨਾਂ ਨੇ ਇਹ ਵੀ ਗੱਲ ਕਹੀ ਆ ਕਿ ਜਿਹੜੀ ਜਾਂਚ ਆ ਉਹ ਲਗਾਤਾਰ ਜਾਰੀ ਆ ਤੇ ਅਸੀਂ ਲੋਕਾਂ ਨੂੰ ਇਹ ਅਰਜ਼ ਜ਼ਰੂਰ ਕਰਾਂਗੇ, ਤਾਕੀਦ ਕਰਾਂਗੇ ਕਿ ਤੁਸੀਂ ਸਪੈਕੂਲੇਟ ਨਾ ਕਰੋ, ਕਿਆਸ ਅਰਾਈਆਂ ਨਾ ਕਰੋ ਤੇ ਅਸੀਂ ਜਲਦੀ ਹੀ ਜਿਹੜੇ ਇਹ ਲੋਕ ਆ ਇਹਨਾਂ ਨੂੰ ਆਇਡੈਂਟੀਫਾਈ ਕਰਕੇ ਜਿੰਨੇ ਜੋ ਵੀ ਇਹਦੇ ਵਿੱਚ ਇਨਵੋਲਵ ਆ ਉਹਨੂੰ ਅਸੀਂ ਕਾਨੂੰਨ ਦੇ ਜਿਹੜਾ ਕਹਿ ਲਓ ਕਿ ਗ੍ਰਿਫਤ ਦੇ ਵਿੱਚ ਲੈ ਕੇ ਆਵਾਂਗੇ। ਤੇ ਪੁਲਿਸ ਨੇ ਗੱਲ ਕਹੀ ਆ ਕਿ ਜਿਹੜੀ ਪੀੜਤਾ ਆ ਉਹਨੂੰ ਲਗਾਤਾਰ ਜਿਹੜੀ ਸਪੋਰਟ ਆ ਉਹ ਮਿਲ ਰਹੀ ਆ ਤੇ ਨਾਲ ਦੀ ਨਾਲ ਜਿਹੜੀ ਇਨਵੈਸਟੀਗੇਸ਼ਨ ਆ ਉਹ ਵੀ ਜਿਹੜੀ ਆ ਉਹ ਜਾਰੀ ਆ। ਸੋ ਇਹ ਬੇਸਿਕਲੀ ਜੀ ਇਹ ਜੇ ਕਿਸੇ ਕੋਲ ਵੀ, ਕਿਉਂਕਿ ਵੈਸਟ ਮਿਡਲੈਂਡਸ ਦੇ ਵਿੱਚ ਆਪਣਾ ਭਾਈਚਾਰਾ ਵੱਡੀ ਗਿਣਤੀ ਦੇ ਵਿੱਚ ਰਹਿੰਦਾ ਤੇ ਮੈਂ ਧੰਨਵਾਦੀ ਹਾਂ ਤੁਸੀਂ ਸਾਰੇ ਬਹੁਤ ਵੱਡੀ ਗਿਣਤੀ ਦੇ ਵਿੱਚ ਜੁੜਦੇ ਵੀ ਹੋ ਆਪਣੇ ਇਸ ਪਲੇਟਫਾਰਮ ਦੇ ਉੱਤੇ, ਤੇ ਕਿਸੇ ਕੋਲ ਵੀ ਇਦਾਂ ਦੀ ਜਾਣਕਾਰੀ ਹੋਵੇ ਇੱਕ ਤਾਂ ਪੁਲਿਸ ਨੂੰ ਦਿਓ ਤੇ ਦੂਜਾ ਸਾਡਾ ਇਸ ਸਮੇਂ ਸਭ ਤੋਂ ਵੱਡਾ ਫਰਜ਼ ਇਹ ਆ ਕਿ ਅਸੀਂ ਕਿਆਸ ਅਰਾਈਆਂ ਤੋਂ ਬਚੀਏ, ਸਪੈਕੂਲੇਸ਼ਨਸ ਤੋਂ ਬਚੀਏ, ਕਿਉਂਕਿ ਜਿਵੇਂ ਮੈਂ ਕੱਲ ਜਿਹੜਾ ਪ੍ਰੋਟੈਸਟ ਦੀ ਗੱਲ ਕੀਤੀ ਲੰਡਨ ਦੇ ਵਿੱਚ ਜੋ ਹੈ ਜਾਂ ਓਵਰਆਲ ਜਿਹੜਾ ਇੱਕ ਮਾਹੌਲ ਆ ਜਿਹਦੇ ਤੇ ਆਪਾਂ ਲਗਾਤਾਰ ਗੱਲ ਕਰਦੇ ਆ, ਇਹ ਥੋੜਾ ਜਿਹਾ ਡਰਾਵਣੀ ਜਿਹੀ ਚੀਜ਼ ਜ਼ਰੂਰ ਹੈ। ਸਾਨੂੰ ਵਿਜੀਲੈਂਟ ਜਿਹੜਾ ਹੋਣ ਦੀ ਜ਼ਰੂਰਤ ਹੈ, ਚੌਕਸ ਰਹਿਣ ਦੀ ਜ਼ਰੂਰਤ ਆ ਤੇ ਜਿਹੜਾ ਬਾਕੀ ਕਿਆਸ ਅਰਾਈਆਂ ਤੋਂ ਤੇ ਸਪੈਕੂਲੇਸ਼ਨਸ ਤੋਂ ਬਚ ਕੇ ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਗੱਲਾਂ ਇੱਧਰੋਂ ਉੱਧਰੋਂ ਵੀ ਆ ਜਾਂਦੀਆਂ। ਇਸ ਲਈ ਮੇਰੀ ਜਿਹੜੀ ਆ ਕੋਸ਼ਿਸ਼ ਇਹ ਹੁੰਦੀ ਆ ਕਿ ਮੈਂ ਜਦੋਂ ਵੀ ਕੋਈ ਵੀ ਚੀਜ਼ ਤੁਹਾਡੇ ਨਾਲ ਸਾਂਝੀ ਕਰਾਂ ਉਹਦਾ ਸੋਰਸ ਤੁਹਾਨੂੰ ਜ਼ਰੂਰ ਦੱਸਾਂ। ਸੋ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਨਾਲ ਜੁੜੇ ਰਹਿਣ ਲਈ, ਬਹੁਤ ਧੰਨਵਾਦ।